ਓਏ ਕਿੰਨੇ ਜੀਵ ਜੰਤੂ ਤੇ ਰੁੱਖ ਸਾੜ ਕੇ, ਓ ਜੇ ਨਹੀਂ ਹੁੰਦੇ ਤੁਹਾਨੂੰ ਪਛਤਾਵੇ ਮਿੱਤਰੋ। ਓਏ ਨਾਲੇ ਆਪਾਂ ਪਵਨ ਨੂੰ ਗੁਰੂ ਆਖਦੇ, ਇਹ ਛੱਡ ਦਈਏ ਕਰਨੇ ਵਿਖਾਵੇ ਮਿੱਤਰੋ। ਓਏ ਗਿੱਟੇ ਲੱਗੇ ਗੋਡੇ ਲੱਗੇ ਬੋਲ ਦਈਦਾ ਹੈ, ਚਸਕਾ ਆਪਾਂ ਨੂੰ ਯਾਰੋ ਸੱਚ ਗਾਉਣ ਦਾ। ਓਏ ਲੱਖਾਂ ਹੀ ਪਰਿੰਦਿਆਂ ਦੇ ਬੱਚੇ ਸਾੜ ਕੇ, ਓਏ ਫਾਇਦਾ ਨਹੀਂ ਆ ਮਿੱਤਰੋ ਛਬੀਲਾਂ ਲਾਉਣ ਦਾ। ਓਏ ਲੱਖਾਂ ਹੀ ਪਰਿੰਦਿਆਂ ਦੇ ਬੱਚੇ ਫੂਕ ਕੇ, ਓਏ ਫਾਇਦਾ ਨਹੀਂ ਆ ਮਿੱਤਰੋ ਛਬੀਲਾਂ ਲਾਉਣ ਦਾ। ਓਏ ਰੱਬ ਤੇਰੇ ਅੰਦਰ ਆ ਵੇਖ ਗੌਰ ਨਾ, ਓਏ ਡੇਰਿਆਂ ਤੇ ਫਿਰੇ ਕਾਤੋਂ ਪੈਸਾ ਝਾੜਦਾ। ਓਏ ਵਧੀਆ ਪੜ੍ਹਾ ਲੈ ਬੱਚੇ ਵੀਰ ਆਪਣੇ, ਪਖੰਡੀਆਂ ਦੇ ਪਿੱਛੇ ਕਾਤੋਂ ਘਰ ਉਜਾੜਦਾ। ਓਏ ਅਜੇ ਵੀ ਆ ਵੇਲਾ ਥੋੜ੍ਹੀ ਹੋਸ਼ ਕਰ ਲੈ, ਅਜੇ ਵੀ ਆ ਵੇਲਾ ਥੋੜ੍ਹੀ ਹੋਸ਼ ਕਰ ਲੈ, ਇੱਕ ਦਿਨ ਰਵੇਂਗਾ ਨੀ ਤੂੰ ਕੱਖਾਂ ਦਾ। ਓਏ ਜਿਹੜੇ ਤੈਨੂੰ ਕਹਿੰਦੇ ਮਾਇਆ ਮਨ ਮੋਹਣੀਆਂ, ਉਹ ਆਪ ਬਾਬੇ ਲਾਉਂਦੇ ਈ ਦੀਵਾਨ ਲੱਖਾਂ ਦਾ। ਓਏ ਜਿਹੜੇ ਤੈਨੂੰ ਕਹਿੰਦੇ ਮਾਇਆ ਮਨ ਮੋਹਣੀਆਂ, ਓਏ ਆਪ ਬਾਬੇ ਲਾਉਂਦੇ ਈ ਦੀਵਾਨ ਲੱਖਾਂ ਦਾ।